ਹਾਂ ਵੀ ਕਿਵੇਂ ਆ, ਠੀਕ ਆ? ਉਹ ਬੱਲੇ ਬੱਲੇ, ਵੈਰੀ ਗੁੱਡ, ਵੈਰੀ ਗੁੱਡ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਗਏ, ਆ ਗਏ, ਆ ਗਏ, ਆ ਜਾਓ। ਵਾਹ ਵੀ ਵਾਹ, ਮੁੰਡਿਆਂ ਨੇ ਕੰਮ ਤਾਂ ਸੋਹਣਾ ਕੀਤਾ ਹਨਾ, ਪਾਣੀ ਪੂਣੀ ਵੀ ਧਰ ਗਏ, ਚਲੋ ਆ ਵੀ ਵਧੀਆ ਗੱਲ ਆ। ਹਾਂ ਵੀ ਕਿਵੇਂ, ਪਹਿਲਾਂ ਦੱਸੋ ਤੁਸੀਂ ਹਾਲ ਚਾਲ ਦੱਸੋ ਯਾਰ। ਆਇਆ ਨਹੀਂ ਗਿਆ ਬਾਈ, ਸੌਰੀ ਯਾਰ, ਆਇਆ ਨਹੀਂ ਗਿਆ ਸਾਡੇ ਤੋਂ। ਉਹ ਖੜਦਾ ਸੀ, ਖੜ ਜਾ। ਦੁੱਧ ਚ ਪਾਵਾਂਗੇ ਪੁੱਤ। ਨਾ ਮੇਰਾ ਪੁੱਤ, ਮੇਰਾ ਸੋਹਣਾ ਪੁੱਤ, ਫੜੀ ਬਈ ਫੋਨ।
ਫੋਨ ਫੜ ਤਜਿੰਦਰ, ਮੈਡੂ ਖੜਾ। ਓਏ ਦੁੱਧ ਪੀ ਕੇ,
ਬਹੁਤ ਸੋਹਣਾ ਕੰਮ ਕਰਿਆ ਯਾਰ। ਹਰ ਇੱਕ ਬੰਦੇ ਹੀ ਜੇ ਇਹਨਾਂ ਨੂੰ ਕੰਮ ਕਰੇ ਤਾਂ
ਹਾਂ।
ਬਾਈ ਸੇਵਾ ਕਰਿਆ ਕਰੋ ਹਨਾ ਬੇਜ਼ਬਾਨਾਂ ਦੀ।
ਹਾਂਜੀ।
ਓਏ।
ਇਹ ਸਭ ਤੋਂ ਵੱਡਾ ਪੁੰਨ ਆ। ਵੇਖੋ ਹੁਣ ਬੱਚੇ ਆ ਛੋਟੇ ਛੋਟੇ ਹਨਾ, ਕਿੰਨਾ ਪਿਆਰ ਕਰਨ ਲੱਗ ਗਏ ਸਾਨੂੰ।
ਬਿਲਕੁਲ।
ਸਾਡੇ ਦੋਸਤ ਬਣ ਗਏ ਇਹ।
ਹਾਂਜੀ, ਹਾਂਜੀ।
ਤੇ ਇੱਕ ਮੇਰੀ ਅਪੀਲ ਇਹ ਹੈ ਬਾਈ, YouTube ਸਾਡਾ Ik aas di kiran, bio 'ਚ ਲਿੰਕ ਹੈਗਾ ਹਨਾ, ਸਾਰੇ ਜਣੇ YouTube ਤੇ ਆ ਜਾਓ। ਹਾਂ ਹਾਂ, ਪਾਉਣੇ ਪਾਉਣੇ ਪੁੱਤ ਪਾਉਣੇ। ਸਾਰੇ ਜਣੇ YouTube ਤੇ ਆ ਜਾਓ ਬਾਈ।
ਪਾਉਣੇ ਆ।
ਸਾਡਾ YouTube ਖਾਏ ਚ ਨਹੀਂ ਪਾਉਂਦੇ ਬਈ, ਇਹ ਚ ਪਾਉਣੇ।
ਵਧੀਆ ਪਾਣੀ ਪੂਣੀ ਨੂੰ ਪ੍ਰਬੰਧ ਕਰ ਰੱਖਿਆ ਯਾਰ, ਹਨਾ।
ਪਾਣੀ ਦਾ ਪ੍ਰਬੰਧ ਇਹ ਦੇਖੋ ਤੁਸੀਂ, ਵੇਖੋ ਵੇਖ ਹੀ ਹੁੰਦਾ।
ਹਾਂ।
ਇਹ ਮੰਨ ਕੇ ਚਲੋ ਇੱਕ ਬੰਦਾ ਉਪਰਾਲਾ ਕਰਦਾ ਨਾ ਤੇ ਦੇਖ ਕੇ
ਤੇ ਨਾਲ ਨਾਲ ਰੀਸ ਨਾਲ ਹੀ ਕਰਦਾ ਬੰਦਾ, ਹਨਾ।
ਯਾਰ ਇਹ ਬੰਦਾ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਤੇ ਅਸੀਂ ਵੀ ਚਲੋ ਕਰੀਏ, ਹਨਾ।
ਬਿਲਕੁਲ ਜੀ, ਬਿਲਕੁਲ।
ਭੈਣ ਚੋ ਦੋਨੇ ਸੱਟਾਂ ਤੋੜਤੀਆਂ।
ਇਹ ਬਸ ਬਾਈ ਸਾਡੀ ਤਾਂ ਅਪੀਲ ਇਹੀ ਹੈ ਵੀ ਬੇਜ਼ਬਾਨਾਂ ਦੀ ਹੈਲਪ ਕਰਿਆ ਕਰੋ, ਇਹਨਾਂ ਦੀ ਮਦਦ ਕਰਿਆ ਕਰੋ ਜਿੰਨੇ ਕੁ ਜੋਗੇ ਹੈਗੇ ਆ।
ਬਿਲਕੁਲ ਜੀ।
ਕੋਈ ਇਹ ਤਾਂ ਹੈ ਨਹੀਂ ਵੀ ਮੰਨ ਕੇ ਚਲੋ ਆਪਾਂ ਹਰ ਇੱਕ ਬੰਦੇ ਨੇ ਆਪਦਾ ਘਰ ਵੀ ਦੇਖਣਾ ਹੁੰਦਾ ਹਨਾ।
ਜਿੰਨਾ ਕੁ ਵੀ ਆਪਣੇ ਕੋਲ ਟਾਈਮ ਨਿਕਲਦਾ ਨਾ, ਜਿੰਨਾ ਕੁ ਵੀ ਟਾਈਮ ਕੱਢ ਸਕਦੇ ਹੋ, ਓਨਾ ਕੁ ਟਾਈਮ ਜ਼ਰੂਰ ਕੱਢਿਆ ਕਰੋ।
ਪਾਣੀ ਯਾਰ ਮੈਂ
ਤਾਂ ਜੋ ਇਹਨਾਂ ਵਾਸਤੇ ਆਪਾਂ ਕੁਝ ਕਰ ਸਕੀਏ, ਹੈ ਨਾ।
ਸਕੀਏ, ਹਾਂਜੀ। ਤੇ ਇੱਕ ਬਾਈ ਸਾਡੀ ਫੀਡ ਖਤਮ ਹੋ ਰਹੀ ਹੈ ਤੇ ਫੀਡ ਦਾ ਕੋਈ ਸਾਡਾ ਹੱਲ ਕਰ ਦੇ, ਬਹੁਤ ਧੰਨਵਾਦ, ਕਿਉਂਕਿ ਅਸੀਂ ਨਾ ਖਲਾਰਾ ਪਾ ਲਿਆ ਜ਼ਿਆਦੇ ਹੁਣ।
ਫੀਡ ਦਾ ਕਰੋ ਬਾਈ।
ਅਸੀਂ ਹੁਣ
ਸਾਡੇ ਤੋਂ ਹੁਣ ਓਨਾ ਪੂਰਾ ਨਹੀਂ ਆਇਆ ਜਾਂਦਾ।
ਜਾਂਦਾ ਸਾਡੇ ਤੋਂ, ਸਹੀ ਮੈਂ। ਤੇ ਸਾਡੀ ਝਾਕ ਕਰਦੇ ਆ ਹਨਾ ਇਹ ਬੱਚੇ।
ਹਾਂਜੀ।
ਵੀ ਆਉਣਗੇ ਹਨਾ, ਉਡੀਕਦੇ ਸਾਨੂੰ। ਪਈ ਤਾਂ ਹੈਗੀ ਸਾਡੇ ਕੋਲੇ ਕੁੱਤੇ, ਪਰ ਖਤਮ ਹੋ ਰਹੀ ਹੈ ਹਨਾ। ਤੇ ਸਾਨੂੰ ਫੀਡ ਦਾ ਜ਼ਰੂਰ ਕੋਈ ਨਾ ਕੋਈ ਭਰਾ ਜਾਂ ਭੈਣ ਹਨਾ, ਭੈਣਾਂ ਦੇ ਵੀ ਚਲੋ ਆਪਾਂ ਨੂੰ ਭੈਣਾਂ ਬਹੁਤ ਵੀਡੀਓ ਦੇਖਦੀਆਂ ਆਪਣੇ।
ਬਿਲਕੁਲ, ਬਿਲਕੁਲ।
ਤੇ ਭੈਣਾਂ ਨੂੰ ਵੀ ਬੇਨਤੀ ਹੈ ਵੀ ਕੋਈ ਨਾ ਕੋਈ ਸਾਡੀ ਫੀਡ ਦੀ ਹੈਲਪ ਕਰੇ ਹਨਾ, ਜਿੰਨੇ ਕੁ ਜੋਗੇ ਹੈਗੇ ਹੋ। ਤੇ ਐਂ ਰਲ ਮਿਲ ਕੇ ਚਲੋ ਇਹਨਾਂ ਦਾ ਟਾਈਮ ਪਾਸ, ਪਲ ਜਾਣਗੇ ਵਿਚਾਰਿਆਂ ਦੀ ਮਾਂ ਹੈ ਨਹੀਂ ਇਹਨਾਂ ਦੀ।
ਹਾਂਜੀ, ਹਾਂਜੀ।
ਤੇ ਬਸ ਇੱਕ ਉਹ ਫਿਰ ਉਹੀ ਵੀ YouTube
ਇੱਕ ਨਾ ਯਾਰ ਉਹ ਕੁੱਤੇ ਨੂੰ ਆਪਾਂ ਥੋੜਾ ਜਿਹਾ ਉਹ ਕਰੀਏ ਬਾਈ ਯਾਰ।
ਕਿਹੜੇ ਨੂੰ?
ਜਿਹੜਾ
ਉਹ ਬਾਹਰਲਾ ਕੁੱਤਾ ਨਾ ਜਿਹੜਾ, ਉਹਦੇ ਵਾਸਤੇ ਕੁਛ ਨਾ ਕੁਛ ਆਪਾਂ ਦਵਾਈ ਬੂਟੀ ਦਾ ਕਰੀਏ ਇੰਤਜ਼ਾਮ, ਹਨਾ।
ਦੁੱਧ ਪੀ ਗਏ ਤੇ ਖਾਂਦੇ ਹੈ ਨਹੀਂ ਫੀਡ ਦੇ।
ਹਾਂਜੀ, ਹਾਂਜੀ।
ਫੀਡ ਵੀ ਖਾਣਗੇ ਜਦੋਂ ਦੁੱਧ ਚ ਮਿਕਸ ਹੋ ਗਈ ਨਾ ਇਹ। ਤੂੰ ਕਿੱਧਰ ਜਾਨੀ ਹੈ, ਹੈਂ? ਚੂਚੇ ਜੇ ਤੂੰ ਕਿੱਧਰ ਜਾਨੀ ਹੈ? ਉਹ ਤੇਰੀ, ਲੜਨਾ ਨਹੀਂ, ਲੜਨਾ ਨਹੀਂ ਓਏ, ਲੜਨਾ ਨਹੀਂ ਪਹੂ, ਲੜਨਾ ਨਹੀਂ। ਖਾ ਲਾ ਬਸ, ਭਰ ਗਈ ਢਿੱਡੀ ਹੁਣ, ਨਿੱਕੀ ਜਿਹੀ ਹੈਗੀ ਹੈ ਨਾ, ਨਿੱਕੀ ਢਿੱਡੀ। ਚਲੋ ਠੀਕ ਹੋ ਕਰ ਦਿਆਂਗੇ ਤੈਨੂੰ ਵੀ, ਠੀਕ ਹੈ, ਬਹੁਤ ਜਲਦੀ ਠੀਕ ਹੋ ਜਾਏਗਾ ਤੂੰ, ਹਾਂ।
ਆਹ ਲੱਤ ਦੀ ਪ੍ਰੋਬਲਮ ਹੈ ਯਾਰ, ਹਨਾ ਵਿਚਾਰੇ।
ਇਹ ਹਜੇ ਹੋਈ ਉਹ ਦਵਾਈ ਦਿੰਦੇ ਹੁੰਦੇ ਜਿਹੜੀ ਆਪਾਂ ਲੈ
ਥੋੜਾ ਜਿਹਾ ਹੈ ਇਹਦੇ 'ਚ। ਦਵਾਈ ਤਾਂ ਦਿੰਦੇ ਆ, ਦਵਾਈ ਤਾਂ ਦੇ ਦਿੰਦੇ ਆ।
ਦਵਾਈ ਦਾ
ਪੈ ਜੂਗਾ ਫਰਕ ਫਿਰ।
ਪਊਗਾ, ਪਊਗਾ ਫਰਕ, ਕਿਉਂ ਨਾ।
ਤੇ ਇੱਕ ਬਾਈ ਆਪਣਾ ਜਾਲ ਕੰਪਲੀਟ ਹੋ ਗਿਆ ਹਨਾ, ਤੇ ਅਪੀਲ ਮੈਂ ਆਪਦੇ ਭਰਾਵਾਂ ਨੂੰ ਵੀ ਕਰਦਾ ਵੀ ਇੱਕ ਦਿਨ ਆਪਾਂ ਨਾ ਘੱਟੋ ਘੱਟ 20 25 ਜਣੇ ਚਾਹੀਦੇ ਆਪਾਂ ਨੂੰ, ਵੀ ਜਿਹੜੇ ਚਾਰ ਚੁਫੇਰੇ ਅਸੀਂ ਜਾਲ ਲੈ ਲਏ, ਗਲੀਆਂ ਚ ਲਾ ਕੇ ਖੜਨਾ ਤੇ ਉਹ ਡੌਗ ਨੂੰ ਫੜਨਾ, ਫੀਮੇਲ ਨੂੰ, ਜਿਹੜੀ ਦੀ ਉਹ ਬਾਥਰੂਮ ਵਾਲੀ ਜਗ੍ਹਾ ਖਰਾਬ ਆ ਹਨਾ।
ਹੋਰ ਹੀ ਇਹਨਾਂ ਨੂੰ ਦਿਖਾ ਦੇ ਵੀਡੀਓ, ਹੋਰ ਉੱਥੇ ਹੁੰਦੀ ਆ।
ਉਹ ਤਾਂ ਚਲੋ ਹਾਂ, ਆਪਾਂ ਨੂੰ ਪਤਾ ਉਹਦਾ।
ਤੇ ਸਾਡੇ ਨਾਲ ਮੰਨ ਕੇ ਵੀਰ ਬਣ ਕੇ ਹਨਾ, ਸਾਡੀ ਹੈਲਪ ਕਰੋ, ਤੁਸੀਂ ਸਾਡੇ ਨਾਲ ਜੁੜੋ, ਕੰਟੈਕਟ ਕਰੋ ਸਾਡੇ ਨਾਲ।
ਹੈਲਪ ਕਰੋਗੇ।
ਇੱਕ ਦਿਨ ਆਪਾਂ ਭਲਾ ਕੋਈ ਨਹੀਂ, ਇੱਕ ਦਿਨ ਦਿਹਾੜੀ ਮਰ ਜੂਗੀ ਤਾਂ ਸਾਰੇ ਜਣੇ ਇਕੱਠੇ ਹੋ ਕੇ ਇੱਕ ਦਿਨ ਬੰਨ੍ਹ ਲਓ ਵੀ ਇਸ ਦਿਨ ਉਹਨੂੰ ਫੜਨਾ ਹੀ ਫੜਨਾ ਆਪਣਾ, ਚਾਹੇ ਕੁਛ ਮਰਜ਼ੀ
ਆਪਣਾ ਜਾਲ ਕੰਪਲੀਟ ਹੋ ਗਿਆ ਆਪਾਂ ਸੰਡੇ ਤੇ ਰੱਖ ਲਓ।
ਤੁਹਾਡੀ ਹੈਲਪ ਨਾਲ ਹੀ ਆਪਣਾ ਸੰਡੇ।
ਠੀਕ ਹੈ, ਸੰਡੇ ਨੂੰ।
ਹਾਂ, ਤੇ ਦੋ ਜਾਲ ਹੈਗੇ ਆਪਣੇ ਕੋਲੇ ਤੇ ਆਪਾਂ ਫੜ ਲਾਂਗੇ ਇੱਕ ਅੱਧਾ
ਚਾਰ ਭਰਾਵਾਂ ਨਾਲ ਹੀ ਆਪਾਂ ਉਹਨਾਂ ਦੀ ਕੋਈ ਹੈਲਪ ਕਰ ਫੜ ਸਕਦੇ ਹਾਂ ਆਪਾਂ।
ਫਿਰ ਆਪਾਂ ਨੂੰ ਕੋਈ ਸ਼ੈਲਟਰ ਭੇਜ ਕੇ ਚੰਗੇ ਉਹਦਾ ਇਲਾਜ ਕਰਾਈਏ ਹਨਾ ਜੀ।
ਹਾਂਜੀ ਹਾਂਜੀ।
ਤੇ ਚਲੋ ਠੀਕ ਹੈ ਜੀ, ਉਹਨਾਂ ਚੱਲ ਗਏ ਉਹਦੇ ਕੋਲੇ।
ਚਲੋ।